ਗੁਰੂ ਪੀਰ ਨੇ, ਉਹ ਤਾਂ ਹੀ ਖੁਸ਼ ਹੁੰਦੇ ਆ ਜੇ ਅਸੀਂ ਪਿਆਰ ਦੀ ਗੱਲ ਕਰਦੇ ਹਾਂ। ਗੁਰੂ ਪਿਆਰੀ ਸਾਧ ਸੰਗਤ, ਇਸ ਕਰਕੇ ਗੁਰੂ ਪਿਆਰੀ ਸਾਧ ਸੰਗਤ, ਇਹ ਵੀ ਇੱਕ ਬੜੀ ਵੱਡੀ ਸੇਵਾ ਹੈ, ਕਿਸੇ ਨੂੰ ਨਾਲ ਜੋੜਨਾ, ਕਿਸੇ ਨੂੰ ਭੁਲੇਖਿਆਂ ਦੇ ਵਿੱਚੋਂ ਕੱਢਣਾ, ਵਹਿਮਾਂ ਭਰਮਾਂ ਤੋਂ ਕੱਢਣਾ। ਗੁਰੂ ਪੀਰ ਸਾਡੇ ਜਿਹੜੇ ਆਉਂਦੇ ਨੇ ਸੰਸਾਰ ਦੇ ਉੱਤੇ, ਸਾਨੂੰ ਵਹਿਮਾਂ ਭਰਮਾਂ ਚੋਂ ਕੱਢਦੇ, ਭੁਲੇਖਿਆਂ ਦੇ ਵਿੱਚ ਪਾਉਂਦੇ ਨਹੀਂ ਹੈ। ਉਹ ਕੀ ਕਹਿੰਦੇ ਨੇ?
ਮਹਾਰਾਜ, ਤੁਹਾਡੇ ਆਉਣ ਨਾਲ
ਉਹ ਪੂਜਾ ਆਪਣੇ ਹਰੀ ਦੀ ਪਹਿਲਾਂ ਕਰ ਲੈ।
ਆਇਓ ਸਾਡੇ ਗਰੀਬਾਂ ਦੇ, ਕਦੇ ਵਿਹੜੇ ਵਿੱਚ ਆਇਓ ਸਾਡੇ ਗਰੀਬਾਂ ਦੇ।
ਕਦੇ ਵਿਹੜੇ ਵਿੱਚ ਆਇਓ ਸਾਡੇ ਗਰੀਬਾਂ ਦੇ, ਕਦੇ ਵਿਹੜੇ ਵਿੱਚ ਆਇਓ ਸਾਡੇ ਗਰੀਬਾਂ ਦੇ।
ਕਦੇ ਵਿਹੜੇ ਵਿੱਚ ਆਇਓ ਸਾਡੇ ਗਰੀਬਾਂ ਦੇ, ਕਦੇ ਵਿਹੜੇ ਵਿੱਚ ਆਇਓ ਸਾਡੇ ਗਰੀਬਾਂ ਦੇ।
ਕਦੇ ਵਿਹੜੇ ਵਿੱਚ ਆਇਓ ਸਾਡੇ ਗਰੀਬਾਂ ਦੇ, ਕਦੇ ਵਿਹੜੇ ਵਿੱਚ ਆਇਓ ਸਾਡੇ ਗਰੀਬਾਂ ਦੇ।
ਖੁੱਲ੍ਹ ਜਾਵਣ ਭਾਗ ਸਾਡੇ, ਖੁੱਲ੍ਹ ਜਾਵਣ ਭਾਗ ਸਾਡੇ।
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 ਨਸੀਬਾਂ ਦੇ।
ਪਏ ਬੰਦ ਨਸੀਬਾਂ ਦੇ, ਪਏ ਬੰਦ ਨਸੀਬਾਂ ਦੇ।
ਖੁੱਲ੍ਹ ਜਾਵਣ ਭਾਗ ਸਾਡੇ, ਪਏ ਬੰਦ ਨਸੀਬਾਂ ਦੇ। ਖੁੱਲ੍ਹ ਜਾਵਣ ਭਾਗ ਸਾਡੇ, ਪਏ ਬੰਦ ਨਸੀਬਾਂ ਦੇ।
ਖੁੱਲ੍ਹ ਜਾਵਣ ਭਾਗ ਸਾਡੇ, ਪਏ ਬੰਦ ਨਸੀਬਾਂ। ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ।
ਘਰ ਸੰਤ ਪਰੌਣੇ ਆ ਗਏ, ਘਰ ਸੰਤ ਪਰੌਣੇ ਆ ਗਏ।
ਘਰ ਸੰਤ ਪਰੌਣੇ ਆ ਗਏ, ਘਰ ਸੰਤ ਪਰੌਣੇ ਆ ਗਏ।
ਘਰ ਸੰਤ ਪਰੌਣੇ ਆ ਗਏ, ਘਰ ਪਰੌਣੇ ਆ ਗਏ।
ਹਰ ਸੰਤ
ਕਰਕੇ ਸਾਨੂੰ ਉਸ ਪਰਮਾਤਮਾ ਦੇ ਨਾਲ ਜੋੜਦੇ ਆ ਤੇ ਜਦੋਂ ਅਸੀਂ ਪਰਮਾਤਮਾ ਦੇ ਨਾਲ ਗੁਰੂ ਪਿਆਰੀ ਸਾਧ ਸੰਗਤ ਜੀ ਜੁੜਦੇ ਆ ਤੇ ਦੁਨੀਆ ਦੇ ਵਹਿਮਾਂ ਭਰਮਾਂ ਭੁਲੇਖਿਆਂ ਦੇ ਵਿੱਚੋਂ ਨਿਕਲਣ ਲੱਗਦੇ ਆ। ਗੁਰੂ ਪਿਆਰੀ ਸਾਧ ਸੰਗਤ ਜੀ, ਛੋਟੀ ਜਿਹੀ ਸਾਖੀ ਹੈ, ਚਾਹੇ ਉਹ ਤੁਸੀਂ ਪੁਰਖਾਂ ਵਾਸਤੇ ਲਾ ਲਓ, ਚਾਹੇ ਬੀਬੀਆਂ ਵਾਸਤੇ ਲਾ ਲਓ। ਇੱਕ ਸਮੇਂ ਦੀ ਗੱਲ ਹੈ ਕਿ ਕੋਈ ਬੀਬੀ ਘਰ ਦੇ ਵਿੱਚ ਲੜਾਈ ਝਗੜਾ ਕਲੇਸ਼ ਹੁੰਦਾ ਹੈ। ਕਿਉਂ ਹੁੰਦਾ ਹੈ? ਕਿਉਂਕਿ ਜਿੰਨੀ ਦੱਸੋ ਕੋਈ ਬਾਬਾ ਦੱਸੋ ਜਿਹਦੇ ਨਾਲ ਪਤੀ ਮੇਰੇ ਵੱਸ ਵਿੱਚ ਆ ਜਾਵੇ, ਕੋਈ ਪਤੀ ਮੇਰੇ ਵੱਸ ਵਿੱਚ ਆ ਜਾਵੇ। ਉਹ ਕਹਿੰਦੀ ਵੀ ਇੱਕ ਬਾਬਾ ਤੇ ਹੈਗਾ, ਮੈਂ ਤੈਨੂੰ ਉਹਦੇ ਕੋਲ ਭੇਜਦੀ ਹਾਂ। ਉਹਨੇ ਕਿਸੇ ਸੰਤ ਮਹਾਂਪੁਰਖ ਬਾਬੇ ਕੋਲ ਭੇਜਿਆ। ਉਹ ਜਦੋਂ ਗਿਆ ਤੇ ਹੁਣ ਮਹਾਂਪੁਰਖ ਜਿਹੜੇ ਨੇ, ਜਿਹੜੇ ਤੇ ਮਹਾਂਪੁਰਖ ਹੁੰਦੇ ਨੇ, ਉਹ ਇੱਕ ਜੁਗਤੀ ਬਣਾ ਦਿੰਦੇ ਨੇ ਪਰਮਾਤਮਾ ਦੇ ਨਾਲ। ਜੋ ਤੁਹਾਨੂੰ ਪਤਾ ਉਹ ਤੇ ਮਾਸ ਹੀ ਖਾਂਦਾ, ਸ਼ਿਕਾਰ ਕਰਦਾ ਹੈ ਤੇ ਕਹਿੰਦਾ ਵੀ ਇਸ ਤਰ੍ਹਾਂ ਕਰਨਾ ਹੈ, ਤੂੰ ਰੋਜ਼ ਸ਼ਿਕਾਰ ਦਾ ਮੀਟ ਲੈ ਕੇ ਜਾਣਾ ਹੈ, ਕਿਲੋ 2 ਕਿਲੋ 5 ਕਿਲੋ ਲੈ ਕੇ ਜਾਣਾ ਤੇ ਜਾ ਕੇ ਕਿਸੇ ਵੱਡੇ ਜਿਹੇ ਦਰਖਤ ਦੇ ਉਹਲੇ ਤੂੰ ਰੁਕ ਜਾਣਾ, ਲੁਕ ਜਾਣਾ ਹੈ। ਉਹ ਲਿਫਾਫਾ ਜਿਹੜਾ ਤੂੰ ਹਿਲਾਉਣਾ ਹੈ ਤੇ ਸ਼ੇਰ ਜਿਹੜੇ ਉੱਤੇ ਹੈਗੇ ਨੇ, ਤੂੰ ਬੋਟੀਆਂ ਕੱਢ ਕੇ ਬਾਹਰ ਸੁੱਟਣੀਆਂ ਨੇ ਤੇ ਸ਼ੇਰਾਂ ਨੇ ਵਾਸਨਾ ਸੁਣ ਕੇ ਆਪੇ ਭੱਜੇ ਆ ਜਾਣਾ। ਵਾਸਨਾ ਸੁਣ ਕੇ ਉਹਨਾਂ ਆਪੇ ਆ ਜਾਣਾ, ਉਹਨਾਂ ਮਾਸ ਖਾਣਾ ਹੈ। ਜਦੋਂ ਉਹਨੇ ਮਾਸ ਖਾਣ ਲੱਗ ਜਾਣਾ, ਤੂੰ ਹੌਲੀ ਦਰਖਤ ਦੇ ਉੱਤੇ ਹੋ ਕੇ ਨਿਕਲ ਆਉਣਾ। ਦੂਜੇ ਦਿਨ ਫੇਰ ਇਸ ਤਰ੍ਹਾਂ ਜਾਣਾ, ਤੀਜੇ ਦਿਨ ਇਸ ਤਰ੍ਹਾਂ ਜਾਣਾ, ਹੌਲੀ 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 ਇੱਕ ਦਿਨ ਸ਼ੇਰ ਜਿਹੜਾ ਹੈ ਉਹ ਤੈਨੂੰ ਉਡੀਕਿਆ ਕਰੇਗਾ। ਫਿਰ ਇਸੇ ਤਰ੍ਹਾਂ ਹੋਇਆ, 2-2.5 ਮਹੀਨੇ 4 ਮਹੀਨੇ ਲੰਘ ਗਏ। ਉਹ ਹੁਣ ਸ਼ੇਰ ਉਹਦੇ ਜਾਣ ਤੋਂ ਪਹਿਲਾਂ ਹੀ ਉੱਥੇ ਦਰਖਤ ਲਾ ਕੇ ਬਹਿੰਦਾ ਕਿ ਇੱਥੇ ਮੈਨੂੰ ਬੋਟੀਆਂ ਮਿਲਦੀਆਂ ਨੇ। ਹੁਣ ਉਹ ਬੀਬੀ ਜਦੋਂ ਗਈ ਹੈ, ਉਹਨੇ ਜਾ ਕੇ ਵੇਖਿਆ ਵੀ ਸ਼ੇਰ ਤੇ ਮੇਰੇ ਤੋਂ ਪਹਿਲਾਂ ਹੀ ਆ ਕੇ ਬੈਠਾ ਹੋਇਆ। ਉਹਨੇ ਜਾ ਕੇ ਬੋਟੀਆਂ ਕੱਢੀਆਂ ਕਿ ਮੈਨੂੰ ਪੈ ਨਾ ਜਾਵੇ, ਬੋਟੀਆਂ ਕੱਢੀਆਂ ਤੇ ਗਾੜੀ ਸੁੱਟੀਆਂ। ਗੁਰੂ ਮਨ ਮੇ ਧਿਆਨ ਗੁਰ ਕਾ ਸ਼ਬਦ, ਗੁਰੂਆਂ ਦੇ ਚਰਨਾਂ ਵਿੱਚ ਧਿਆਨ ਜੋੜ ਕਰਕੇ ਗੁਰੂ ਪਿਆਰੀ ਸਾਧ ਸੰਗਤ ਜੀ, ਮਨ ਜੋੜ ਕੇ ਗੁਰਾਂ ਦੇ ਚਰਨੀ ਸਵਾਸ ਸਵਾਸ ਨਾਮ ਜਪੀਏ। ਮਨ ਜੋੜ ਕੇ ਗੁਰਾਂ ਦੇ ਚਰਨੀ ਸਵਾਸ ਸਵਾਸ ਨਾਮ ਜਪੀਏ। ਮਨ ਜੋੜ ਕੇ ਗੁਰਾਂ ਦੇ ਚਰਨੀ ਸਵਾਸ ਸਵਾਸ ਨਾਮ ਜਪੀਏ।
ਮਨ ਜੋੜ ਕੇ ਗੁਰਾਂ ਦੇ ਚਰਨੀ ਸਵਾ ਸਵਾਸ ਨਾਮ ਜਪੀਏ। ਮਨ ਜੋੜ ਕੇ ਗੁਰਾਂ ਦੇ ਚਰਨੀ ਸਵਾ ਸਵਾਸ
ਦੋ ਅੰਗ ਦੋ ਅੰਗ ਨਾਮ ਜਪੋ, ਦੋ ਅੰਗ ਦੋ ਅੰਗ ਨਾਮ ਜਪੋ।
ਸੋਹੰਗ ਸੋਹੰਗ ਨਾਮ ਜਪੋ, ਸੋਹੰਗ ਸੋਹੰਗ ਨਾਮ ਜਪੋ।
ਮਨ ਜੋੜ ਕੇ ਗੁਰਾਂ ਦੇ ਚਰਨੀ ਸਵਾਸ ਸਵਾਸ ਨਾਮ ਜਪੀਏ। ਮਨ ਜੋੜ ਕੇ ਗੁਰਾਂ ਦੇ ਚਰਨੀ ਸਵਾਸ ਸਵਾਸ ਨਾਮ ਜਪੀਏ।
ਓ ਮਨ ਜੋੜ ਕੇ ਗੁਰਾਂ ਦੇ ਚਰਨੀ ਸਵਾ ਸਵਾਸ ਨਾਮ ਜਪੀਏ। ਮਨ ਜੋੜ ਕੇ ਗੁਰਾਂ ਦੇ ਚਰਨੀ ਸਵਾ ਸਵਾਸ ਨਾਮ ਜਪੀਏ।
ਨਾਮ ਜਪੀਏ ਜੀ, ਨਾਮ ਜਪੀਏ, ਨਾਮ ਜਪੀਏ ਜੀ, ਨਾਮ ਜਪੀਏ।
ਜੀ ਨਾਮ ਜਪੀਏ, ਜੀ ਨਾਮ ਜਪੀਏ, ਜੀ ਨਾਮ ਜਪੀਏ, ਜੀ ਨਾਮ ਜਪੀਏ।
ਮਨ ਜੋੜ ਕੇ ਗੁਰਾਂ ਦੇ ਚਰਨੀ, ਮਨ ਜੋੜ ਕੇ ਗੁਰਾਂ ਦੇ ਚਰਨੀ।
ਮਨ ਜੋੜ ਕੇ ਗੁਰਾਂ ਦੇ ਚਰਨੀ, ਮਨ ਜੋੜ ਕੇ ਗੁਰਾਂ ਦੇ ਚਰਨੀ।
ਮਨ ਜੋੜ ਕੇ ਗੁਰਾਂ ਦੇ ਚਰਨੀ, ਮਨ ਜੋੜ ਕੇ ਗੁਰਾਂ ਦੇ ਚਰਨੀ।
ਮਨ ਜੋੜ ਕੇ ਗੁਰਾਂ ਦੇ ਚਰਨੀ, ਮਨ ਜੋੜ ਕੇ ਗੁਰਾਂ ਦੇ ਚਰਨੀ।
ਮਨ ਜੋੜ ਕੇ ਗੁਰਾਂ ਦੇ ਚਰਨੀ ਸਵਾਸ ਸਵਾਸ ਨਾਮ ਜਪੀਏ ਆਪਣੇ ਗੁਰੂ ਰਹਿਬਰ ਨੇ, ਜਿਨ੍ਹਾਂ ਨੇ ਸਾਨੂੰ ਰਸਤੇ ਦੇ ਉੱਤੇ ਪਾਇਆ। ਗੁਰੂ ਪਿਆਰੀ ਸਾਧ ਸੰਗਤ ਜੀ, ਸੋ ਸਮਾਂ ਇਜਾਜ਼ਤ ਨਹੀਂ ਦਿੰਦਾ। ਹੁਕਮ ਹੋ ਗਿਆ ਕਿ 2 ਮਿੰਟ ਰਹਿ ਗਏ ਆ, 2 ਮਿੰਟ ਦੇ ਵਿੱਚ ਉਦਾਹਰਣ। ਗੁਰੂ ਪਿਆਰੀ ਸਾਧ ਸੰਗਤ ਜੀ, ਤੇਰੀ ਕਿਸੇ ਨੇ ਫੜਨੀ ਬਾਂਹ ਬਿਨਾਂ ਸਤਿਗੁਰ ਦੇ, ਬਿਨਾਂ ਸਤਿਗੁਰ ਦੇ। ਤੇਰੀ ਕਿਸੇ ਨ ਫੜਨੀ ਬਾਂਹ ਬਿਨਾਂ ਸਤਿਗੁਰ ਦੇ, ਬਿਨਾਂ ਸਤਿਗੁਰ ਦੇ। ਤੇਰੀ ਕਿਸੇ ਨ ਫੜਨੀ ਬਾਂਹ ਬਿਨਾਂ ਸਤਿਗੁਰ ਦੇ, ਬਿਨਾਂ ਸਤਿਗੁਰ ਦੇ।
ਹੋ ਤੇਰੀ ਕਿਸੇ ਨਾ ਫੜਨੀ ਬਾਂਹ ਬਿਨਾਂ ਸਤਿਗੁਰ ਦੇ, ਬਿਨਾਂ ਸਤਿਗੁਰ ਦੇ। ਤੇਰੀ ਕਿਸੇ ਨਾ ਫੜਨੀ ਬਾਂਹ ਬਿਨਾਂ ਸਤਿਗੁਰ ਦੇ, ਬਿਨਾਂ ਸਤਿਗੁਰ ਦੇ।
ਤੇਰੀ ਕਿਸੇ ਨ ਫੜਨੀ ਬਾਂਹ, ਤੇਰੀ ਕਿਸੇ ਨ ਫੜਨੀ ਬਾਂਹ।
ਹੋ ਤੇਰੀ ਕਿਸੇ ਨਾ ਫੜਨੀ ਬਾਂਹ, ਤੇਰੀ ਕਿਸੇ ਨਾ ਫੜਨੀ ਬਾਂਹ।
ਬਿਨਾਂ ਸਤਿਗੁਰ ਦੇ, ਬਿਨਾਂ ਸਤਿਗੁਰ ਦੇ। ਤੇਰੀ ਕਿਸੇ ਨ ਫੜਨੀ ਬਾਂਹ ਬਿਨਾਂ ਸਤਿਗੁਰ ਦੇ, ਬਿਨਾਂ ਸਤਿਗੁਰ ਦੇ।
ਹੋ ਤੇਰੀ ਕਿਸੇ ਨਾ ਫੜਨੀ ਬਾਂਹ ਬਿਨਾਂ ਸਤਿਗੁਰ ਦੇ, ਬਿਨਾਂ ਸਤਿਗੁਰ ਦੇ। ਤੇਰੀ ਕਿਸੇ ਨਾ ਫੜਨੀ ਬਾਂਹ ਬਿਨਾਂ ਸਤਿਗੁਰ ਦੇ, ਬਿਨਾਂ ਸਤਿਗੁਰ ਦੇ।
ਤੇਰੀ ਕਿਸੇ ਨ ਫੜਨੀ ਬਾਂਹ, ਤੇਰੀ ਕਿਸੇ ਨ ਫੜਨੀ ਬਾਂਹ।
ਹੋ ਤੇਰੀ ਕਿਸੇ ਨਾ ਫੜਨੀ ਬਾਂਹ, ਤੇਰੀ ਕਿਸੇ ਨਾ ਫੜਨੀ ਬਾਂਹ।
ਬਿਨਾਂ ਸਤਿਗੁਰ ਦੇ, ਬਿਨਾਂ ਸਤਿਗੁਰ ਦੇ। ਤੇਰੀ ਕਿਸੇ ਨ ਫੜਨੀ ਬਾਂਹ ਬਿਨਾਂ ਸਤਿਗੁਰ ਦੇ, ਬਿਨਾਂ ਸਤਿਗੁਰ ਦੇ।
ਹੋ ਤੇਰੀ ਕਿਸੇ ਨਾ ਫੜਨੀ ਬਾਂਹ ਬਿਨਾਂ ਸਤਿਗੁਰ ਦੇ, ਬਿਨਾਂ ਸਤਿਗੁਰ ਦੇ। ਤੇਰੀ ਕਿਸੇ ਨਾ ਫੜਨੀ ਬਿਨਾ ਸਤਿਗੁਰ ਦੇ, ਬਿਨਾ ਸਤਿਗੁਰ ਦੇ।